ਬਾਚਾ ਬੁੱਝਾ ਹੈ
ਗੁੱਗਾ ਲੱਗਦਾ ਤੇਰਾ ਇਹ।
ਕੀ ਹਾਲ ਹੈ?
ਹੋਰ ਤਾਰੀ ਠੀਕ ਆ? ਬਹੁਤ ਸੋਹਣਾ ਕੋਟ ਪਾ ਦੇ ਦੇ ਮੈਨੂੰ।
ਪੂਰੇ ਬਾਈ
ਹੈ
ਥੱਲੇ ਦੀ ਕੋਈ ਨਹੀਂ ਪਾਇਆ ਨਹੀਂ ਤਾਂ ਦੇਣ ਦਾ ਲੱਗ।
ਨਾਇਆ ਕਰ ਪੁੱਤ, ਮੈਲ ਜੰਮੀ ਏ, ਨਾਇਆ ਕਰ, ਚਾਵਾਂ ਮਾਰਿਆ ਕਰ, ਚਾਵਿਆਂ ਰਗੜ ਦੇ ਰਗੜ ਦੇ ਚਿੱਟਾ ਕੱਢ ਦੇ।
ਕੋਈ ਨੀ ਤੈਨੂੰ ਕੋਈ ਠੰਡ ਲੱਗਦੀ ਆ ਕੁਲਚੇ ਖਾਣਾ ਰਹਿਣਾ ਤੂੰ ਤਾਂ
ਨਹੀਂ ਨਹੀਂ, ਠੰਡ ਤਾਂ ਫੀਲ ਕਰਦੇ ਆ। ਜਿੰਮ ਜੁਮ ਲਾਉਣ ਲੱਗਣਾ ਹੁਣ ਆਪਾਂ, ਜਿੰਮ ਜਾਣ ਲੱਗਣਾ ਜਿੰਮ ਜਿੰਮ ਜਾਣ ਲੱਗਣਾ ਜਿੰਮ ਜਾਣ ਲੱਗਣਾ ਸਾਰੇ ਡੰਬਲ ਚੋਰੀ ਕਰਨੇ
ਦੌੜੇ ਲਈ ਜਾਂਦਾ ਹੈ, ਠੀਕ ਆ ਬਾ ਤੂੰ ਮੈਨੂੰ ਲਵਾ ਦੇ, ਕਹਿੰਦੇ ਤੇਰੇ ਡੋਲੇ ਬਹੁਤ ਮੇਰੇ ਨਹੀਂ ਨਾ ਹੈਗੇ ਆ ਦੇਖ ਮੇਰੇ ਨਹੀਂ ਹੈਗੇ।
ਸਾਰੇ ਚੋਰੀ ਕਰਨੇ ਉੱਥੇ।
ਚੱਲ ਮਿਲਦੇ ਹਾਂ। ਹਾਈ ਦੋਸਤ ਕਿਵੇਂ ਆ?
ਹਾਈ ਬ్రో ਹੈਲੋ ਵਧੀਆ ਵਧੀਆ, ਠੀਕ ਆ।
ਵਧਾਈਆਂ ਤੈਨੂੰ।
ਵਧਾਈਆਂ ਤੈਨੂੰ ਵੀ happy new new sir happy Lohri happy Holi happy Holi thank you
ਲੋਹੜੀ ਦੀਆਂ। ਬੜੀ ਕੁਛ ਪੈ ਗਿਆ। Thank you ਆ ਕਰਕੇ ਕੰਮ ਹੈ ਚਲਾ।
ਉਹੀ ਚੱਲ ਰਿਹਾ ਨਹੀਂ ਯਾਰ ਨਹੀਂ ਉਹੀ ਦੇਖ ਰਹੇ ਹਾਂ, ਆਉਣ ਕਾਹਤੋਂ ਨਹੀਂ ਹੋ ਰਿਹਾ?
ਕੰਮ ਬਹੁਤ ਪੈਂਡਿੰਗ ਹੈ ਆਪਣਾ। ਆ ਬਈ ਨਾ ਉਹ ਫੋਨ ਲੈਤਾ, ਟ੍ਰੈਂਡਿੰਗ ਚੱਲੀ ਹੈ ਕਹਿੰਦਾ, ਸਕਰੀਨ ਦੇਖੋ।
ਇਹ ਵਾਲਪੇਪਰ ਲੱਗਿਆ ਸਪੈਸ਼ਲ ਇਹ ਹਾਂ
ਵਾਲਪੇਪਰ ਹੈ ਮਾਰਕ ਤੇ ਟ੍ਰੈਂਡੀ ਹੈ ਇਹ। ਘੈਂਟ ਆ
ਯਾਰ ਪੀਸੀ ਚੱਲ ਪੈਂਦਾ, ਸਕਰੀਨ ਨਹੀਂ ਸ਼ੇਅਰ ਕਰ ਰਿਹਾ।
ਚੰਡੀਗੜ੍ਹ ਗਿਆ ਵਾ ਕਹਿੰਦੇ, ਚੰਡੀਗੜ੍ਹ। ਹਾਂ ਵੀ ਕਿਵੇਂ ਆ?
ਮੋਹਾਲੀ ਵਧੀਆ ਕੱਲ ਹੈ ਕੱਲ ਹੀ ਗਿਆ ਸੀਗਾ
ਜਿਮ ਕਿਵੇਂ ਚੱਲਦੀ ਹੈ? ਜਿਮ ਕਿਵੇਂ ਚੱਲ ਜਾਣਾ ਉਹਨਾਂ ਓਏ?
ਕਿੱਥੇ ਬਈ?
ਜਿਮ ਕਿਹਾ ਦਿਖਾਉਂਦਾ ਨਹੀਂ ਗੱਲਬਾਤ ਜੀ। ਸਾਹ ਦਾ ਬੜਾ ਸੋਹਣਾ ਯਾਰ, ਹਾਏ ਹਾਏ ਕੀ ਕਰਾਂ। ਅਣੀ ਕਿੱਥੇ ਆ? ਗਿਆ ਪਤਾ ਨਹੀਂ ਕਿੱਥੇ ਰੌਂਡੀ ਦੀ ਰਹਿੰਦਾ। ਇਹਦਾ ਤਰਸੇ ਪੈਣ ਨੂੰ ਦਰਸ਼ਨ ਕਰ ਲਈ।
ਉਹ ਸਿਮਲੇ ਗਿਆ ਵਾ।
ਹਾਂ।
ਉਹ ਸਿਮਲੇ ਗਿਆ ਵਾ।
ਆ ਤੂੰ ਟੋਪੀ ਕਿੱਦੇ ਲਾਉਣੀ ਪਹਿਲਾਂ ਦੱਸ?
ਟੋਪੀ ਲਾਵਾਂਗੇ ਵੀ ਆਪਾਂ ਇਹ ਟਾਈਮ ਆਊਗਾ ਇਹ ਟਾਈਮ ਆਊਗਾ।
ਧੋ ਧਾ ਲਿਆ। ਗਰਮੀ ਦਾ ਟਾਈਮ ਹੋਊਗਾ।
ਗਰਮੀ ਦੇ ਤੋਂ ਫੋਨ ਤੇ ਜਿੱਦਣ ਉਦਣ ਧੋ ਦਿੰਦਾ, ਨਾਲ ਦੀ ਨਾਲ ਮਸ਼ੀਨ ਸੁੱਕ ਜਾਂਦੀ, ਫਿਰ ਲੈ ਲਈਦੀ ਹੈ।
ਨਹੀਂ ਯਾਰ।
ਇਹ ਤਾਂ ਐ ਸੁੱਕੇ ਧੁੱਪੇ ਸੁੱਕ ਧੋ ਦਿੰਦਾ ਹੁੰਦਾ
ਜੇ ਤੇਰਾ ਜੰਮਿਆ ਨੇ ਉਹ ਤੇਰੀ ਟੋਪੀ ਨੀ ਲਾਹੀ ਇਹ। ਦੇ ਪਾਉ ਪਾਉ ਵਾਲੀ ਲੈ। ਮੋਟਰਸਾਈਕਲ 'ਚ ਤੇਲ ਫੇਰ ਮੁੱਕ ਗਿਆ, ਅੱਜ ਫੇਰ ਆਏ ਆਪਾਂ ਤੇਲ ਪਵਾਉਣ। ਕਿੱਥੇ? ਪੈਟਰੋਲ ਪੰਪ। ਕਿੰਨੇ ਪੈਸੇ ਤੇਰੇ ਕੋਲੇ?
150 150
150 ਰੁਪਏ। 150 ਚ ਪੈ ਜੂਗਾ? ਨਹੀਂ ਪੈਂਦਾ, ਚਲ ਮੈਂ ਦੇਖਦਾ। ਲਓ ਜੀ। ਪਾ ਦੇ 500 ਦਾ ਪੈ ਗਿਆ।
ਸੂਈ ਜਾਂਦੀ ਹੈ 70 ਦਾ
ਇਸ ਤਰ੍ਹਾਂ ਦਾ ਪਿਆ ਯਾਰ।
I love you, do do do, do do. Yeah, yeah, yeah. I love you.
ਅੱਛਾ। ਗਿੱਲ ਕੋਠੇ ਕਹਿੰਦੇ ਪਹੁੰਚ ਗਿਆ ਲੰਗਰ। ਉਹ ਹੋਣਗੇ ਨਾ ਬੂਟੇ ਵਰਗੇ। ਲਓ ਜੀ
ਨਾ ਚਾਹ ਨਹੀਂ ਪੀਣੀ ਬਾਬਾ
ਇਤਨੀ ਖੁਸ਼ੀ ਇਤਨੀ ਖੁਸ਼ੀ। ਬ੍ਰੈਡ ਬ੍ਰੈਡ ਮਿਲ ਗਿਆ ਮੇਰੇ ਕੋ ਬ੍ਰੈਡ
ਉਹ ਫਿਰ ਕੀ ਪਿਆਏਗਾ ਕੀ ਖਵਾਏਗਾ?
ਟਰੱਕ ਟਰੱਕ ਨਿਕਲੇ ਟਰੱਕ। ਬਸ।
ਐ ਨਾ ਰੋਂਗ ਸਾਈਡ ਖਿੱਚਦਾ ਸੀ ਉਹ। ਰੋਂਗ ਸਾਈਡ ਖਿੱਚਦਾ ਸੀ।
ਡਰਾਈਵਰੀ ਵਾਲੀ ਚੁੱਕ ਗਈ ਨਾ ਮੇਰੀ।
ਮੋਟਰਸਾਈਕਲ ਚੈੱਕ ਕਰੋ।
ਮੋਡੀਫਾਈਡ ਮੋਟਰਸਾਈਕਲ।
ਵੀਰੇ ਉਹ ਜਿਹੜਾ ਆ ਬਲੂ ਜਿਹਾ ਪਿਆ ਵਧੀਆ ਜੈਕਟ
ਕਰੋ ਚੈੱਕ ਹੂੰ
ਉਹ ਇ- ਇੱਥੇ ਇੱਥੇ ਨੈਟ ਸਲੋ ਆ।
ਆ ਇੱਕ ਗੱਲ ਕਹਾਂ ਬਲੇਜ਼ਰ ਬਾਈ ਆ ਵੀ ਬਹੁਤ ਸੋਹਣਾ ਲੱਗੂ
ਇੱਕ ਤਾਂ ਕਲਰ ਵੀ ਸਹੀ ਹੈ।
ਨਹੀਂ ਇਦਾਂ ਦਾ ਆਪਣੇ ਕੋਲ ਹੈ- ਹੈਗਾ ਮੇਰੇ ਕੋਲ ਐਂ ਜਿਹਾ
ਲਾਈਨਿੰਗ ਵੀ ਚੱਲਦੀ
ਆ ਕਲਰ ਕਿਹੜਾ ਵੀਰੇ ਆਹ? ਪਤਾ ਨਹੀਂ ਲੱਗ ਰਿਹਾ ਇਹ
ਇਹ ਡਾਰਕ ਬਲੂ ਆ ਵੀਰੇ ਬਲੂ ਰੰਗ ਹੀ ਆ।
ਹਾਂ ਤੂੰ ਬੋਲਦੀ ਆ ਉਹ ਤੂੰ
ਬਾਲਾ ਨਾ ਹੋਡਾ ਮੈਂ ਹੈਗਾ ਹਜੇ। ਮੈਂ ਕੱਢੂੰਗਾ ਅੱਗੇ।
20 ਮਿੰਟ ਦਾ ਕੰਮ ਆ ਸਾਰਾ
ਹਾਂ
ਲੈ ਲਾ ਬਈ ਨਾਪ
ਉੱਪਰ ਟਰਾਈ ਤੇ ਰੱਖ ਲੈ ਆ ਕੱਪੜਾ ਗਿਆ ਬਾਈ ਦਾ ਮਾੜਾ ਜਿਹਾ ਬਾਲ
ਵਿਆਹ 'ਚ ਕੱਲੀ ਇਹਦੀ ਟੌਰ ਹੋਵੇ ਵਿਆਹ 'ਚ। ਹੈ ਬਾਬੂ? ਵਿਆਹ 'ਚ ਕੱਲੀ ਤੇਰੀ ਟੌਰ।
ਇਹ ਕੱਪੜਾ ਬ- ਬੱਬੂ।
ਹਾਂ।
ਚੱਕ ਲਿਖਤਾ ਨਾਮ ਬੱਬੂ।
ਇੱਥੇ ਬੱਬੂ ਜੰਡੂ ਚੱਲਣਾ ਇੱਥੇ ਬੱਬੂ ਜੰਡੂ ਚੱਲਣਾ ਦੇਖੀ ਜੇ
ਬੱਬੂ ਡੱਬੂ ਹਾਂ ਬੱਬੂ ਸਾਰੀ ਗੱਲ ਸਾਡਾ ਸਮਾ ਓਏ। ਆ ਜਾ ਕੇ ਫੌਜੀ ਵਾਲਾ ਕੱਲੇ ਹੀ ਦੇਖੇਗਾ ਉੱਥੇ ਵਿਆਹ 'ਚ।
ਇਹਦੀ ਲੋਰ ਬਹੁਤ ਘੱਟ ਲੱਗੀ ਐ ਨੀ ਸਟੇਟ ਵਾਲਾ ਕਰਾਏ ਖੜੇ ਹੁੰਦੇ
A few moments later.
ਲਓ ਜੀ
ਘੈਂਟ ਬਾਬੇ ਨਾਨਕ ਦੀ ਕਿਰਪਾ ਹੀ ਕਿਰਪਾ ਮਸ਼ੀਨਾਂ ਲਈ ਹੋਣਾ ਹੋਣਾ ਵੀ ਹੁਣ ਇੱਕ ਦੋ ਹੋਰ ਲੈਣੀਆਂ ਘਰ
ਚਲੋ
ਕਿਹੜੀਆਂ ਕਿਹੜੀਆਂ
ਹੈ
ਲੈ ਲਾ ਬਾਬੂ ਚੱਕ ਮਾਰਾਂਗੇ ਲੈ ਲਾ ਕੋਈ।
ਮਹਿਰੂਨ
ਲੈ ਮੈਂ ਕਹਿੰਦੀ ਖਤਮ ਆ ਤੇਰੇ ਮੈਂ ਤਾਂ ਸੀਗਾ ਹਾਂ
ਟ੍ਰੈਂਡ ਰੰਗਾ। ਤੇ ਸੋਹਣਾ ਲੱਗੂਗਾ।
ਆ ਲਈਏ ਕਿ ਹਾਂ।
ਹੈ
ਇਹ ਤਾਂ ਨਾਭੀ ਸ਼ੇਡ ਆ ਗਿਆ। ਮਹਿਰੂਨ ਆ ਗਿਆ।
ਹਾਂ ਜੀ ਵੀਰੇ।
ਨਾ ਹੈਗਾ।
ਹੂੰ
ਇਹ ਯਾਰ ਥੋੜਾ ਇਹ ਨੀ- ਇਹ ਥੋੜਾ ਜਿਵੇਂ ਡਾਰਕ ਇਹ ਨਹੀਂ ਹੁੰਦਾ ਉਹ ਮਹਿਰੂਨ ਜਾਂ ਡਾਰਕ।
ਜਿੰਨੇ ਵੀ ਜਿਹੜਾ ਕੱਢ ਕੇ ਦਿਖਾ ਦੇ ਫਿਰ ਪਤਾ ਲੱਗ ਜਾਊਗਾ
ਆ ਦੇ ਆ ਹਟ ਜਾ।
ਲਓ, ਸਟ੍ਰੀਕਾਂ ਲੱਗ ਗਿਆ ਮੋਰ ਨੂੰ ਹੁਣ ਸਾਰਾ।
ਸਾਡੇ ਕੋਲ ਕੰਮ ਤੇ ਬੈਂਟਲੀ ਨੇ
ਹੈ ਮਸਾਂ ਤਾਂ ਕੌਫੀ ਮਿਲੀ ਆ।
ਓਕੇ ਯੋ ਤੇਰਾ ਮੋਹਰ ਕੋ ਕਰੋ
ਡਬਲ ਟਿੱਕੀ ਬਰਗਰ।
ਕਿਹਦੇ ਆ ਗਿਆ ਆਪਾਂ ਸਾਨੂੰ ਸਾਰਾ ਪਤਾ ਯਾਰ।
ਥੋੜੀ ਸਸਤੀ ਕਰਾਉਣਾ
ਸਾਨੂੰ ਕੀ ਦਲ ਕੋਲ ਕਰ।
ਓਏ ਆਹ ਚੀਜ਼ਾਂ ਸੋਹਣੀਆਂ ਮੰਨ ਲਾ ਤੂੰ।
ਪੀਣੀ ਨਾ ਚਾਹਾਂ ਹੈ, ਇੱਥੇ ਆ ਕੇ ਕਾਫੀ ਇੱਥੇ ਆ ਕੇ ਕਾਫੀ ਭਾਲਦੇ ਆ। ਬਣਾ ਦੇ ਬਈ ਘੈਂਟ
ਵੀਰੇ ਚਾਹ ਇਹ ਚ ਪਾਇਓ ਚੰਗਾ ਬਾਈ ਬਣ ਕੇ। ਹਾਂ ਉਹ ਚ ਨਾ ਪਾ ਉਹ ਹਾਂ।
Two hours later.
ਆਓ ਜੀ ਸਾਡੇ ਅਬੂ ਦਾ ਫਰੈਂਡ ਬਣ ਗਿਆ ਜੀ ਅਬੂ ਆਪਣਾ ਕੈਸਪਰ
अजीब तमाशा है। बाहर जाना नहीं देते मुझे। घर में पोटी करो तो कहते हैं स्मेल आ रही है। खुद तो जैसे गुलाब की पत्तियां फेंकते हो।
ਹਰ ਇੱਕ ਚੀਜ਼ ਭੁੱਖਾ ਰਹਿੰਦਾ ਹਰ ਇੱਕ ਚੀਜ਼ ਨੂੰ ਪੈਂਦਾ ਇਹ ਖਾਣ ਨੂੰ ਹਾਂ ਉਹ ਇਧਰ ਦੇ ਹਾਏ ਮੈਂ ਨਾਲ ਖੜੀ ਜਾ ਕੇ ਹਾਂ ਹਾਂ ਪਹੁੰਚ ਕੇ ਕਹਿੰਦੇ
ਓ ਕਿਵੇਂ ਆ ਸਿੰਘ?
ਮਣੀ ਜੀ ਆ ਗਏ ਵਾਹ ਧੰਨ ਭਾਗ ਸਾਡੇ ਹੋਰ ਠੀਕ ਆ
ਧੰਨਵਾਦ ਜੀ। ਸਾਡੇ ਧੰਨਵਾਦ ਵੀ ਤੁਹਾਡੇ ਦਰਸ਼ਨ ਹੋਏ।
ਹਾਂ ਇੱਧਰ ਆ ਇੱਥੇ ਗੁੱਗਾ ਲੱਗਦਾ ਤੇਰਾ ਇਹ ਤੇਰਾ ਵੀਰਾ ਹੈਗਾ ਇਹ ਵੀਰਾ ਛੋਟਾ ਵੀਰਾ ਵੀਰੇ ਇਹ ਜੀ ਕੈਸਪਰ ਆ ਸਾਡਾ ਦੇਖੋ ਜਿਆਦੇ ਹਾਲ ਤੇ ਇਹਦੀ ਖਾਸਤਾ ਹੋਈ ਵੀ ਵਾਲ ਕੱਟਣ ਵਾਲੇ ਆ ਇਹਦੇ। ਵੱਡੇ ਵੱਡੇ ਹੋਏ ਪਏ ਨੇ ਗਰਮੀਆਂ 'ਚ ਕੱਟਾਂਗੇ ਹੁਣ ਤਾਂ ਇਹਨੂੰ ਆਹੋ ਆ ਸਾਡਾ ਇਹ ਕੈਸ਼ੂ ਆ ਇਹ।